ਆਪਣੇ ਹੱਥ ਯੂਰੀਆ ਜਿਹਾ ਵੱਧ ਗਿਆ ਸੀਗਾ, ਯੂਰੀਆ ਤੋਂ।
ਅੱਛਾ, ਤੇ ਯੂਰੀਆ ਵੱਧ ਗਿਆ ਸੀ, ਤੇ ਫਿਰ?
ਹਾਂਜੀ। ਫਿਰ ਆ ਜੋੜ ਦੁਖਣ ਲੱਗ ਪੈਂਦੇ, ਹੱਡ ਪੀੜ ਜਿਹਾ ਪੀੜ ਕਰਨ ਲੱਗ ਪੈਂਦੇ ਜੋੜ ਦੀ ਸੀ।
ਤੇ ਕਿਹੜੀ ਦਵਾਈ ਦਿੱਤੀ ਹੈ ਤੁਹਾਨੂੰ ਫਿਰ ਇਹਨਾਂ ਨੇ?
ਇਹਨਾਂ ਆਪਾਂ ਬੂੰਦਾਂ ਦਿੱਤੀਆਂ ਸੀ।
ਅੱਛਾ, ਬੂੰਦਾਂ ਦਿੱਤੀਆਂ।
ਹਾਂਜੀ, ਹੋਮੋਪੈਥੀ ਦੀ।
ਅੱਛਾ ਅੱਛਾ ਅੱਛਾ।
ਹਾਂਜੀ।
ਤੇ ਕਿੰਨੇ ਦਿਨਾਂ 'ਚ ਤੁਹਾਨੂੰ ਫਰਕ ਪੈਣਾ ਸ਼ੁਰੂ ਹੋ ਗਿਆ ਸੀ?
ਇਹ ਤੇ ਤਕਰੀਬਨ 5-7 ਦਿਨ ਦੇ ਵਿੱਚ ਵੀ ਪੈਣ ਲੱਗ ਪੈਂਦੇ ਫਰਕ ਦੀ, 2-3 ਦਿਨ ਦੇ ਵਿੱਚ ਪੈ ਜਾਣ ਲੱਗ ਪੈਂਦਾ।
ਅੱਛਾ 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 ਅੱਛਾ।
ਹੂੰ।
ਸਿਰ ਬਹੁਤ ਦਰਦ ਕਰਦਾ ਰਹਿੰਦਾ ਜੀ।
ਸਿਰ ਦਰਦ ਕਰਦਾ ਰਹਿੰਦਾ?
ਹਾਂ।
ਅੱਛਾ, ਪਹਿਲੀ ਵਾਰ ਆਏ ਹੋ?
ਨਹੀਂ ਜੀ, ਦੂਜੀ ਵਾਰ ਆਏ ਹਾਂ।
ਅੱਛਾ, ਦੂਜੀ ਵਾਰ ਆਏ ਹੋ। ਪਹਿਲੀ ਵਾਰ 'ਚ ਕਿੰਨਾ ਕੁ ਫਰਕ ਪਿਆ ਤੁਹਾਨੂੰ?
ਕਾਫੀ ਫਰਕ ਪੈ ਗਿਆ।
ਅੱਛਾ, ਰੁਪਈਏ 'ਚ ਕਿੰਨੇ ਪਰਸੈਂਟ ਫਰਕ ਪਿਆ?
ਰੁਪਈਏ 'ਚੋਂ ਮੈਨੂੰ ਤਾਂ ਲੱਗਦਾ 60% ਪੈ ਗਿਆ।
ਪਹਿਲਾਂ ਮੇਰੇ 6000 ਰਹਿ ਗਏ ਸੀ, ਚੜਵਾਏ ਵੀ ਸੀ, ਫਿਰ ਘੱਟ ਗਏ।
ਅੱਛਾ
ਫਿਰ 21,000 ਹੋ ਗਏ।
ਅੱਛਾ ਜੀ।
ਫਿਰ ਗਾਂਹ ਬਣਦੇ ਨਹੀਂ ਸੀ ਕੁਛ, ਖਾਣਾ ਦਾਣਾ ਨਹੀਂ ਸੀ ਪਚਦਾ, ਬਹੁਤ ਸਰੀਰ ਨੂੰ ਤਕਲੀਫ ਸੀ।
ਅੱਛਾ
ਅਤੇ ਇਹਨਾਂ ਕੋਲ ਹੁਣ ਮੈਨੂੰ ਡੇਢ ਮਹੀਨਾ ਹੋ ਗਿਆ ਦਵਾਈ ਖਾਂਦੀ ਨੂੰ। ਹੁਣ ਮੇਰੇ ਸਾਲ 40,000 ਹੋ ਗਏ ਨੇ, ਹੁਣ ਮੈਂ ਠੀਕ ਹਾਂ ਵੈਸੇ।
ਮੈਨੂੰ ਇਸ ਟਾਈਮ ਕੈਸਟਰੋਲ ਪ੍ਰੋਬਲਮ ਆ, ਲੀਵਰ ਫੈਟੀ ਆ, ਹੈਡ ਪੇਨ ਬਹੁਤ ਹੋ ਰਹੀ ਹੈ ਤੇ ਹਾਂਜੀ, ਹੋ ਰਹੀ ਹੈ।
ਅੱਛਾ, ਇਸ ਵੇਲੇ ਵੀ ਹੋ ਰਹੀ ਲੱਗਦੀ ਹੈ?
ਮੇਰੇ ਬ੍ਰਦਰ ਇਨ ਲਾਅ ਲੈ ਕੇ ਗਏ ਮੈਡੀਸਨ, ਉਹ ਠੀਕ ਆ। ਉਹਨਾਂ ਨੂੰ ਕਾਫੀ ਟਾਈਮ ਤੋਂ, ਨਿਊਜ਼ੀਲੈਂਡ ਤੋਂ ਆਏ ਸੀਗੇ, ਉਹਨਾਂ ਨੂੰ ਕਾਫੀ ਟਾਈਮ ਤੋਂ ਇਹ ਕੈਸਟਰੋਲ ਪ੍ਰੋਬਲਮ ਸੀ, ਉੱਥੇ ਵੀ ਨਹੀਂ ਠੀਕ ਹੋਏ, ਹੁਣ ਠੀਕ ਹੋਇਆ।
ਅੱਛਾ ਜੀ।
ਮੈਂ ਉਹਨਾਂ ਦੇ ਕਾਰਨ ਹੀ ਆਈ ਇੱਥੇ।
ਅੱਛਾ, ਉਹਨਾਂ ਦੇ ਰੈਫਰੈਂਸ ਤੋਂ ਆਏ।
ਹਾਂਜੀ, ਮੇਰੇ ਬ੍ਰਦਰ ਵੀ ਲੈ ਗਏ ਸ਼ੂਗਰ ਦੀ ਮੈਡੀਸਨ, ਉਹ ਵੀ 2 ਕੁ ਵੀਕ ਹੋਏ, ਉਹ ਵੀ ਠੀਕ ਅੱਗੇ ਨਾਲੋਂ।
ਉਹ ਵੀ ਠੀਕ ਹੈ।